ਲੱਗਦਾ ਸੀਗਾ, ਜਿਵੇਂ ਮੈਂ ਕਿਹਾ, ਪਹਿਲਾਂ ਹੀ ਪੁੱਛ ਲਿਆ ਵੀ ਕਾਰਵਾਈ ਦਾ ਕੁਝ ਪਤਾ ਲੱਗਦਾ ਸੀ, ਪਰ ਅੱਜ ਦੇਖਦੇ ਹਾਂ ਤੁਸੀਂ ਆਏ ਹੋ ਇੱਥੇ, ਸਭ ਕੁਝ ਦੇਖਿਆ, ਕੀ ਪ੍ਰਤੀਤ ਹੋਇਆ ਵੀ ਹਾਂ ਕੁਝ ਫਰਕ ਪਿਆ?
ਦੇਖੋ, ਜਦੋਂ ਤੱਕ ਅਸੀਂ ਸੀਪੀ ਸਾਹਿਬ ਨੂੰ ਨਹੀਂ ਮਿਲੇ ਸੀ, ਉਦੋਂ ਸਾਨੂੰ ਕੋਈ ਯਕੀਨ ਨਹੀਂ ਸੀਗਾ ਵੀ ਕਾਰਵਾਈ ਹੋਊਗੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸਿੱਖ ਸ਼ਹੀਦਾਂ ਬਾਰੇ ਵੀ ਇਹ ਬਹੁਤ ਬਕਵਾਸ ਕਰਦਾ ਰਿਹਾ। ਹੁਣ ਤਾਂ ਇਹ ਪਰਸਨਲ ਹੋ ਹੀ ਗਿਆ ਸੀ ਨਾ, ਜਿਵੇਂ ਬਾਈ ਦੀ ਬੇਟੀ ਨੂੰ ਬੋਲਿਆ। ਪਰ ਜਦੋਂ ਸੀਪੀ ਸਾਹਿਬ ਨੂੰ ਮਿਲੇ ਅਸੀਂ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ, ਯਕੀਨ ਦਵਾਇਆ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਬਾਠ ਸਾਹਿਬ ਨੇ ਵੀ ਹਾਂ, ਸਾਨੂੰ ਸੀਪੀ ਸਾਹਿਬ ਨੇ ਕਿਹਾ ਵੀ ਤੁਹਾਨੂੰ ਗਿਫਟ ਦੇਣਾ ਸੀ ਅਸੀਂ, ਵੀ ਮੈਨੂੰ ਪਤਾ ਨਹੀਂ ਸੀ ਵੀ ਇਹ ਬੰਦਾ ਲੁਧਿਆਣੇ ਦਾ ਵਾ। ਸੋ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਆ। ਜੇ ਪ੍ਰਸ਼ਾਸਨ ਇਹੋ ਜਿਹਾ ਹੀ ਕੰਮ ਕਰੂਗਾ ਤਾਂ ਹਮੇਸ਼ਾ ਅਸੀਂ ਸ਼ਲਾਘਾ ਵੀ ਕਰਦੇ ਹਾਂ। ਹਮੇਸ਼ਾ ਨੈਗੇਟਿਵ ਬੋਲੀਏ ਜਾਂ ਆਪਾਂ ਗਲਤ ਪ੍ਰਚਾਰ ਕਰੀਏ, ਉਹ ਗੱਲ ਇੱਕ ਡਿਫਰੈਂਟ ਆ, ਬਟ ਇਸ ਟਾਈਮ ਜੋ ਪ੍ਰਸ਼ਾਸਨ ਨੇ ਕੰਮ ਕੀਤਾ ਉਹ ਸ਼ਲਾਘਾਯੋਗ ਹੈ।
ਲੱਗਦਾ ਸੀਗਾ, ਜਿਵੇਂ ਮੈਂ ਕਿਹਾ, ਪਹਿਲਾਂ ਹੀ ਪੁੱਛ ਲਿਆ ਵੀ ਕਾਰਵਾਈ ਦਾ ਕੁਝ ਪਤਾ ਲੱਗਦਾ ਸੀ, ਪਰ ਅੱਜ ਦੇਖਦੇ ਹਾਂ ਤੁਸੀਂ ਆਏ ਹੋ ਇੱਥੇ, ਸਭ ਕੁਝ ਦੇਖਿਆ, ਕੀ ਪ੍ਰਤੀਤ ਹੋਇਆ ਵੀ ਹਾਂ ਕੁਝ ਫਰਕ ਪਿਆ?
ਦੇਖੋ, ਜਦੋਂ ਤੱਕ ਅਸੀਂ ਸੀਪੀ ਸਾਹਿਬ ਨੂੰ ਨਹੀਂ ਮਿਲੇ ਸੀ, ਉਦੋਂ ਸਾਨੂੰ ਕੋਈ ਯਕੀਨ ਨਹੀਂ ਸੀਗਾ ਵੀ ਕਾਰਵਾਈ ਹੋਊਗੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸਿੱਖ ਸ਼ਹੀਦਾਂ ਬਾਰੇ ਵੀ ਇਹ ਬਹੁਤ ਬਕਵਾਸ ਕਰਦਾ ਰਿਹਾ। ਹੁਣ ਤਾਂ ਇਹ ਪਰਸਨਲ ਹੋ ਹੀ ਗਿਆ ਸੀ ਨਾ, ਜਿਵੇਂ ਬਾਈ ਦੀ ਬੇਟੀ ਨੂੰ ਬੋਲਿਆ। ਪਰ ਜਦੋਂ ਸੀਪੀ ਸਾਹਿਬ ਨੂੰ ਮਿਲੇ ਅਸੀਂ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ, ਯਕੀਨ ਦਵਾਇਆ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਬਾਠ ਸਾਹਿਬ ਨੇ ਵੀ ਹਾਂ, ਸਾਨੂੰ ਸੀਪੀ ਸਾਹਿਬ ਨੇ ਕਿਹਾ ਵੀ ਤੁਹਾਨੂੰ ਗਿਫਟ ਦੇਣਾ ਸੀ ਅਸੀਂ, ਵੀ ਮੈਨੂੰ ਪਤਾ ਨਹੀਂ ਸੀ ਵੀ ਇਹ ਬੰਦਾ ਲੁਧਿਆਣੇ ਦਾ ਵਾ। ਸੋ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਆ। ਜੇ ਪ੍ਰਸ਼ਾਸਨ ਇਹੋ ਜਿਹਾ ਹੀ ਕੰਮ ਕਰੂਗਾ ਤਾਂ ਹਮੇਸ਼ਾ ਅਸੀਂ ਸ਼ਲਾਘਾ ਵੀ ਕਰਦੇ ਹਾਂ। ਹਮੇਸ਼ਾ ਨੈਗੇਟਿਵ ਬੋਲੀਏ ਜਾਂ ਆਪਾਂ ਗਲਤ ਪ੍ਰਚਾਰ ਕਰੀਏ, ਉਹ ਗੱਲ ਇੱਕ ਡਿਫਰੈਂਟ ਆ, ਬਟ ਇਸ ਟਾਈਮ ਜੋ ਪ੍ਰਸ਼ਾਸਨ ਨੇ ਕੰਮ ਕੀਤਾ ਉਹ ਸ਼ਲਾਘਾਯੋਗ ਹੈ।
ਲੱਗਦਾ ਸੀਗਾ, ਜਿਵੇਂ ਮੈਂ ਕਿਹਾ, ਪਹਿਲਾਂ ਹੀ ਪੁੱਛ ਲਿਆ ਵੀ ਕਾਰਵਾਈ ਦਾ ਕੁਝ ਪਤਾ ਲੱਗਦਾ ਸੀ, ਪਰ ਅੱਜ ਦੇਖਦੇ ਹਾਂ ਤੁਸੀਂ ਆਏ ਹੋ ਇੱਥੇ, ਸਭ ਕੁਝ ਦੇਖਿਆ, ਕੀ ਪ੍ਰਤੀਤ ਹੋਇਆ ਵੀ ਹਾਂ ਕੁਝ ਫਰਕ ਪਿਆ?
ਦੇਖੋ, ਜਦੋਂ ਤੱਕ ਅਸੀਂ ਸੀਪੀ ਸਾਹਿਬ ਨੂੰ ਨਹੀਂ ਮਿਲੇ ਸੀ, ਉਦੋਂ ਸਾਨੂੰ ਕੋਈ ਯਕੀਨ ਨਹੀਂ ਸੀਗਾ ਵੀ ਕਾਰਵਾਈ ਹੋਊਗੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸਿੱਖ ਸ਼ਹੀਦਾਂ ਬਾਰੇ ਵੀ ਇਹ ਬਹੁਤ ਬਕਵਾਸ ਕਰਦਾ ਰਿਹਾ। ਹੁਣ ਤਾਂ ਇਹ ਪਰਸਨਲ ਹੋ ਹੀ ਗਿਆ ਸੀ ਨਾ, ਜਿਵੇਂ ਬਾਈ ਦੀ ਬੇਟੀ ਨੂੰ ਬੋਲਿਆ। ਪਰ ਜਦੋਂ ਸੀਪੀ ਸਾਹਿਬ ਨੂੰ ਮਿਲੇ ਅਸੀਂ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ, ਯਕੀਨ ਦਵਾਇਆ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਬਾਠ ਸਾਹਿਬ ਨੇ ਵੀ ਹਾਂ, ਸਾਨੂੰ ਸੀਪੀ ਸਾਹਿਬ ਨੇ ਕਿਹਾ ਵੀ ਤੁਹਾਨੂੰ ਗਿਫਟ ਦੇਣਾ ਸੀ ਅਸੀਂ, ਵੀ ਮੈਨੂੰ ਪਤਾ ਨਹੀਂ ਸੀ ਵੀ ਇਹ ਬੰਦਾ ਲੁਧਿਆਣੇ ਦਾ ਵਾ। ਸੋ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਆ। ਜੇ ਪ੍ਰਸ਼ਾਸਨ ਇਹੋ ਜਿਹਾ ਹੀ ਕੰਮ ਕਰੂਗਾ ਤਾਂ ਹਮੇਸ਼ਾ ਅਸੀਂ ਸ਼ਲਾਘਾ ਵੀ ਕਰਦੇ ਹਾਂ। ਹਮੇਸ਼ਾ ਨੈਗੇਟਿਵ ਬੋਲੀਏ ਜਾਂ ਆਪਾਂ ਗਲਤ ਪ੍ਰਚਾਰ ਕਰੀਏ, ਉਹ ਗੱਲ ਇੱਕ ਡਿਫਰੈਂਟ ਆ, ਬਟ ਇਸ ਟਾਈਮ ਜੋ ਪ੍ਰਸ਼ਾਸਨ ਨੇ ਕੰਮ ਕੀਤਾ ਉਹ ਸ਼ਲਾਘਾਯੋਗ ਹੈ।
ਲੱਗਦਾ ਸੀਗਾ, ਜਿਵੇਂ ਮੈਂ ਕਿਹਾ, ਪਹਿਲਾਂ ਹੀ ਪੁੱਛ ਲਿਆ ਵੀ ਕਾਰਵਾਈ ਦਾ ਕੁਝ ਪਤਾ ਲੱਗਦਾ ਸੀ, ਪਰ ਅੱਜ ਦੇਖਦੇ ਹਾਂ ਤੁਸੀਂ ਆਏ ਹੋ ਇੱਥੇ, ਸਭ ਕੁਝ ਦੇਖਿਆ, ਕੀ ਪ੍ਰਤੀਤ ਹੋਇਆ ਵੀ ਹਾਂ ਕੁਝ ਫਰਕ ਪਿਆ?
ਦੇਖੋ, ਜਦੋਂ ਤੱਕ ਅਸੀਂ ਸੀਪੀ ਸਾਹਿਬ ਨੂੰ ਨਹੀਂ ਮਿਲੇ ਸੀ, ਉਦੋਂ ਸਾਨੂੰ ਕੋਈ ਯਕੀਨ ਨਹੀਂ ਸੀਗਾ ਵੀ ਕਾਰਵਾਈ ਹੋਊਗੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸਿੱਖ ਸ਼ਹੀਦਾਂ ਬਾਰੇ ਵੀ ਇਹ ਬਹੁਤ ਬਕਵਾਸ ਕਰਦਾ ਰਿਹਾ। ਹੁਣ ਤਾਂ ਇਹ ਪਰਸਨਲ ਹੋ ਹੀ ਗਿਆ ਸੀ ਨਾ, ਜਿਵੇਂ ਬਾਈ ਦੀ ਬੇਟੀ ਨੂੰ ਬੋਲਿਆ। ਪਰ ਜਦੋਂ ਸੀਪੀ ਸਾਹਿਬ ਨੂੰ ਮਿਲੇ ਅਸੀਂ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ, ਯਕੀਨ ਦਵਾਇਆ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਬਾਠ ਸਾਹਿਬ ਨੇ ਵੀ ਹਾਂ, ਸਾਨੂੰ ਸੀਪੀ ਸਾਹਿਬ ਨੇ ਕਿਹਾ ਵੀ ਤੁਹਾਨੂੰ ਗਿਫਟ ਦੇਣਾ ਸੀ ਅਸੀਂ, ਵੀ ਮੈਨੂੰ ਪਤਾ ਨਹੀਂ ਸੀ ਵੀ ਇਹ ਬੰਦਾ ਲੁਧਿਆਣੇ ਦਾ ਵਾ। ਸੋ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਆ। ਜੇ ਪ੍ਰਸ਼ਾਸਨ ਇਹੋ ਜਿਹਾ ਹੀ ਕੰਮ ਕਰੂਗਾ ਤਾਂ ਹਮੇਸ਼ਾ ਅਸੀਂ ਸ਼ਲਾਘਾ ਵੀ ਕਰਦੇ ਹਾਂ। ਹਮੇਸ਼ਾ ਨੈਗੇਟਿਵ ਬੋਲੀਏ ਜਾਂ ਆਪਾਂ ਗਲਤ ਪ੍ਰਚਾਰ ਕਰੀਏ, ਉਹ ਗੱਲ ਇੱਕ ਡਿਫਰੈਂਟ ਆ, ਬਟ ਇਸ ਟਾਈਮ ਜੋ ਪ੍ਰਸ਼ਾਸਨ ਨੇ ਕੰਮ ਕੀਤਾ ਉਹ ਸ਼ਲਾਘਾਯੋਗ ਹੈ।
ਲੱਗਦਾ ਸੀਗਾ, ਜਿਵੇਂ ਮੈਂ ਕਿਹਾ, ਪਹਿਲਾਂ ਹੀ ਪੁੱਛ ਲਿਆ ਵੀ ਕਾਰਵਾਈ ਦਾ ਕੁਝ ਪਤਾ ਲੱਗਦਾ ਸੀ, ਪਰ ਅੱਜ ਦੇਖਦੇ ਹਾਂ ਤੁਸੀਂ ਆਏ ਹੋ ਇੱਥੇ, ਸਭ ਕੁਝ ਦੇਖਿਆ, ਕੀ ਪ੍ਰਤੀਤ ਹੋਇਆ ਵੀ ਹਾਂ ਕੁਝ ਫਰਕ ਪਿਆ?
ਦੇਖੋ, ਜਦੋਂ ਤੱਕ ਅਸੀਂ ਸੀਪੀ ਸਾਹਿਬ ਨੂੰ ਨਹੀਂ ਮਿਲੇ ਸੀ ਉਦੋਂ ਸਾਨੂੰ ਕੋਈ ਯਕੀਨ ਨਹੀਂ ਸੀਗਾ ਵੀ ਕਾਰਵਾਈ ਹੋਊਗੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸਿੱਖ ਸ਼ਹੀਦਾਂ ਬਾਰੇ ਵੀ ਇਹ ਬਹੁਤ ਬਕਵਾਸ ਕਰਦਾ ਰਿਹਾ। ਹੁਣ ਤਾਂ ਇਹ ਪਰਸਨਲ ਹੋ ਹੀ ਗਿਆ ਸੀ ਨਾ, ਜਿਵੇਂ ਬਾਈ ਦੀ ਬੇਟੀ ਨੂੰ ਬੋਲਿਆ। ਪਰ ਜਦੋਂ ਸੀਪੀ ਸਾਹਿਬ ਨੂੰ ਮਿਲੇ ਅਸੀਂ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ, ਯਕੀਨ ਦਵਾਇਆ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਬਾਠ ਸਾਹਿਬ ਨੇ ਵੀ ਹਾਂ, ਸਾਨੂੰ ਸੀਪੀ ਸਾਹਿਬ ਨੇ ਕਿਹਾ ਵੀ ਤੁਹਾਨੂੰ ਗਿਫਟ ਦੇਣਾ ਸੀ ਅਸੀਂ, ਵੀ ਮੈਨੂੰ ਪਤਾ ਨਹੀਂ ਸੀ ਵੀ ਇਹ ਬੰਦਾ ਲੁਧਿਆਣੇ ਦਾ ਵਾ। ਸੋ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਆ। ਜੇ ਪ੍ਰਸ਼ਾਸਨ ਇਹੋ ਜਿਹਾ ਹੀ ਕੰਮ ਕਰੂਗਾ ਤਾਂ ਹਮੇਸ਼ਾ ਅਸੀਂ ਸ਼ਲਾਘਾ ਵੀ ਕਰਦੇ ਹਾਂ। ਹਮੇਸ਼ਾ ਨੈਗੇਟਿਵ ਬੋਲੀਏ ਜਾਂ ਆਪਾਂ ਗਲਤ ਪ੍ਰਚਾਰ ਕਰੀਏ, ਉਹ ਗੱਲ ਇੱਕ ਡਿਫਰੈਂਟ ਆ, ਬਟ ਇਸ ਟਾਈਮ ਜੋ ਪ੍ਰਸ਼ਾਸਨ ਨੇ ਕੰਮ ਕੀਤਾ ਉਹ ਸ਼ਲਾਘਾਯੋਗ।